ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ, ਮੀਡੀਆ ਦਾ ਧੰਨਵਾਦ, ਤੁਸੀਂ ਮੈਨੂੰ ਮੇਰੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਔਰ ਮੈਂ ਭਾਜਪਾ ਦੇ ਵੱਲੋਂ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਨ ਵਾਸਤੇ ਇੱਥੇ ਬੈਠਾ। ਮੈਂ ਪਹਿਲਾਂ ਤਾਂ ਉਹ ਸਾਰੇ ਭਾਜਪਾ ਦੇ ਵਰਕਰ ਸਾਹਿਬਾਨ ਜਿਨ੍ਹਾਂ ਨੇ ਇਸ ਇਲੈਕਸ਼ਨ ਦੇ ਦੌਰਾਨ ਜੀ ਤੋੜ ਕੇ ਮਿਹਨਤ ਕੀਤੀ ਹੈ ਔਰ ਉਹਨਾਂ ਦਾ ਧੰਨਵਾਦ ਕਰਦਾ। ਨਾਲ ਦੀ ਨਾਲ ਹੀ ਮੈਂ ਉਹਨਾਂ ਸਾਰੇ ਵੋਟਰ ਸਾਹਿਬਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਭਾਜਪਾ ਨੂੰ ਵੋਟ ਪਾ ਕੇ ਭਾਜਪਾ ਦਾ ਵੋਟ ਬੈਂਕ ਜਿਹੜਾ ਉਹ ਵਧਾਇਆ ਹੈਗਾ। ਬੇਸ਼ੱਕ ਇਸ ਇਲੈਕਸ਼ਨ ਦੇ ਨਤੀਜੇ ਕੁਝ ਵੀ ਨਿਕਲੇ ਹੋਣ, ਪਰ ਮੈਂ ਇਸ ਗੱਲ ਲਈ ਸੰਤੁਸ਼ਟੀ ਜ਼ਾਹਰ ਕਰਦਾ ਕਿ ਭਾਜਪਾ ਨੇ ਜਿਵੇਂ 22 ਦੇ ਵਿੱਚ ਇਲੈਕਸ਼ਨ ਲੜੀ ਵਿਧਾਨ ਸਭਾ ਦੀ, ਉਸ ਤੋਂ ਬਾਅਦ 24 ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ, ਦੋਨੇ ਇਲੈਕਸ਼ਨਾਂ ਬਿਲਕੁਲ ਇਕੱਲਿਆਂ ਨੇ ਲੜਨ ਦਾ ਫੈਸਲਾ ਕੀਤਾ ਸੀ। ਔਰ ਸਾਡਾ ਇਹ ਸੋਚ ਸੀਗੀ ਭਾਜਪਾ ਦੀ ਕਿ ਅਸੀਂ ਦਿਨ ਬ ਦਿਨ ਅੱਗੇ ਵਧਾਂਗੇ ਔਰ ਇਸ ਗੱਲ ਲਈ ਸੰਤੁਸ਼ਟੀ ਹੈ ਕਿ ਭਾਜਪਾ ਅੱਗੇ ਨਾਲੋਂ ਪੰਜਾਬ ਦੇ ਵਿੱਚ, ਖਾਸ ਕਰ ਮੋਗੇ ਦੇ ਵਿੱਚ ਔਰ ਉਹ ਲੋਕ ਸਭਾ ਦੀਆਂ 9 ਸੀਟਾਂ ਦੇ ਵਿੱਚ ਕਾਫੀ ਅੱਛੀ ਕਾਰਗੁਜ਼ਾਰੀ ਕੀਤੀ ਹੈਗੀ ਹੈ। ਸੋ ਅਸੀਂ ਜੇ ਮੈਂ 2022 ਦੀ ਗੱਲ ਕਰਾਂ ਤਾਂ ਮੋਗੇ ਦੇ ਵਿੱਚੋਂ 10,606 ਵੋਟ ਪਈ ਸੀ, ਜਿਹੜੀ ਕਿ ਅੱਜ ਵੱਧ ਕੇ 26,000 ਤੋਂ ਉੱਤੇ ਵੋਟ ਜਿਹੜੀ ਆ ਉਹ ਹੋ ਗਈ ਹੈ। ਤੇ ਇਸੇ ਤਰੀਕੇ ਨਾਲ ਜੇ ਮੈਂ ਇਹਨਾਂ 9 ਹਲਕਿਆਂ ਦੀ ਗੱਲ ਕਰਾਂ ਤਾਂ ਤਕਰੀਬਨ 9 ਹਲਕਿਆਂ ਤੋਂ 19,208 ਵੋਟਾਂ ਪਈਆਂ ਸੀ, ਜਿਹੜੀਆਂ ਅੱਜ ਵੱਧ ਕੇ 1,23,000 ਤੋਂ ਉੱਪਰ ਹੋ ਗਈਆਂ, ਕਰੀਬ 1.25 ਲੱਖ ਦੇ। ਸੋ ਇਹ ਭਾਜਪਾ ਦੀ ਪ੍ਰਾਪਤੀ ਹੈ, ਭਾਜਪਾ ਦੇ ਸਮਰਥਨ 'ਚ ਜਿਹੜੇ ਆਏ ਸਾਡੇ ਵੋਟਰ, ਸਾਡੇ ਸਾਥੀ, ਉਹਨਾਂ ਦਾ ਸਹਿਯੋਗ ਹੈ। ਸੋ ਮੈਂ ਇਹੀ ਗੱਲ ਅੱਜ ਕਹਿਣ ਵਾਸਤੇ ਹੋਇਆ ਕਿ ਅਸੀਂ ਜਿਹੜੇ ਮੇਰੇ ਭਾਜਪਾ ਦੇ ਵਰਕਰ ਆ ਉਹ ਬਿਲਕੁਲ ਵੀ ਇਸ ਗੱਲ ਲਈ ਮਾਯੂਸ ਨਾ ਹੋਣ ਕਿ ਅਸੀਂ ਸੀਟ ਨਹੀਂ ਕੱਢ ਸਕੇ, ਬਟ ਇੰਨਾ ਜ਼ਰੂਰ ਹੈਗਾ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਪਾਰਟੀ ਨੇ ਤਰੱਕੀ ਕੀਤੀ ਹੈ ਔਰ ਦਿਨ ਰਾਤ ਅੱਗੇ ਵਧ ਰਹੀ ਹੈ। ਜੇ ਮੈਂ ਦੂਜੀ ਪਾਰਟੀਆਂ ਨਾਲ ਕੰਪੇਅਰ ਕਰਕੇ ਦੇਖਾਂ ਤਾਂ ਆਮ ਆਦਮੀ ਪਾਰਟੀ ਜਿਹੜੀ ਆ 22 ਦੀਆਂ ਇਲੈਕਸ਼ਨਾਂ 'ਚ 42.1% ਦਾ ਉਹਨਾਂ ਦਾ ਸੀਗਾ ਤੇ ਅੱਜ ਉਹ ਡਾਊਨ ਹੋ ਕੇ 26% ਤੇ ਆ ਗਈ ਹੈ। ਜੇ ਮੈਂ ਕਾਂਗਰਸ ਪਾਰਟੀ ਦੀ ਗੱਲ ਕਰਾਂ ਤਾਂ ਉਹ ਵੀ 23% ਤੇ ਸੀਗੇ ਤੇ ਇਸ ਵਾਰੀ ਉਹ 26% ਤੇ, ਸਿਰਫ 3% ਉਹਨਾਂ ਦੀ ਗਰੋਥ ਹੋਈ ਹੈ। ਜੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਾਂ ਤਾਂ ਉਹ ਤਕਰੀਬਨ 18.5% ਤੋਂ 13% ਤੇ ਆ ਗਏ, 7 6-7% ਡਾਊਨ ਗਏ ਆ। ਔਰ ਲਾਸਟ ਤੇ ਜੇ ਮੈਂ ਭਾਜਪਾ ਦੀ ਗੱਲ ਕਰਾਂ ਤਾਂ ਭਾਜਪਾ ਦਾ ਜਿਹੜਾ ਗ੍ਰਾਫ ਹੈਗਾ, ਉਹ ਪਿਛਲੀ 22 ਦੀ ਇਲੈਕਸ਼ਨ 'ਚ 6.6% ਸੀ, ਜਿਹਨੂੰ ਸਾਰੇ ਸਾਡੇ ਸਾਥੀਆਂ ਦੇ ਸਹਿਯੋਗ ਨਾਲ ਅਸੀਂ ਅੱਜ 18.5% ਤੇ ਆ ਗਿਆ। ਤੇ ਭਾਜਪਾ ਇਕੱਲੀ ਪਾਰਟੀ ਆ ਜਿਹਨੇ ਸਭ ਤੋਂ ਵੱਧ ਗਰੋਥ ਕੀਤੀ। 12% ਦੀ ਜਿਹੜੀ ਗਰੋਥ ਹੈ ਪੰਜਾਬ ਦੇ ਵਿੱਚ ਭਾਜਪਾ ਦੇ ਵੋਟਰਸ ਦੀ ਹੋਈ ਹੈ। ਔਰ ਮੋਗੇ ਦੀਆਂ ਜੇ ਮੈਂ ਇਲੈਕਸ਼ਨਾਂ ਦੀ ਗੱਲ ਕਰਾਂ ਤਾਂ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਕਿ ਅਸੀਂ ਜਿਹੜੀ ਜਿੱਤਣ ਵਾਲਾ ਆ ਕੈਂਡੀਡੇਟ, ਉਹਨੂੰ ਮੈਂ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਉਹ ਇੱਕ ਵੇਵ ਬਣ ਗਈ ਸੀ, ਉਹਦੇ ਬਾਵਜੂਦ ਵੀ ਭਾਜਪਾ ਤੋਂ ਸਿਰਫ ਉਹ 2600 ਵੋਟ ਹੀ ਅੱਗੇ ਆ। ਔਰ ਜੇ ਮੈਂ ਦੂਜੀ ਆਮ ਆਦਮੀ ਪਾਰਟੀ ਦੀ ਗੱਲ ਕਰਾਂ, ਜਿਨ੍ਹਾਂ ਦੀ ਸਰਕਾਰ ਆ, ਸੱਤਾ ਆ, ਜਿਹਦੇ ਬਾਰੇ ਮੁੱਖ ਮੰਤਰੀ ਜੀ ਕਹਿੰਦੇ ਹੁੰਦੇ ਮੈਂ 3 ਕਰੋੜ ਲੋਕਾਂ ਦਾ ਨੁਮਾਇੰਦਾ ਆ, 92 ਸੀਟਾਂ ਜਿੱਤੀਆਂ ਸੀ ਉਹਨਾਂ ਨੇ, ਤਾਂ ਉਹ ਪਾਰਟੀ ਦੀ ਜੇ ਮੈਂ ਗੱਲ ਕਰਾਂ ਤਾਂ ਉਹਨਾਂ ਤੋਂ ਅਸੀਂ ਸਿਰਫ 538 ਵੋਟ ਪਿੱਛੇ ਰਹੇ ਹਾਂ ਮੋਗੇ ਦੇ ਵਿੱਚ। ਤੇ ਜਿੱਥੇ ਕਾਂਗਰਸ ਦੀ ਮੈਂ ਗੱਲ ਕਰਾਂ ਤਾਂ ਕਾਂਗਰਸ ਨੂੰ ਇਸ ਵਾਰ ਵੋਟ ਪਈ ਹੈ 19,739, ਜਿਹਦੇ ਨਾਲੋਂ ਅਸੀਂ ਭਾਜਪਾ ਕਾਂਗਰਸ ਨਾਲੋਂ 6312 ਵੋਟਾਂ, 6312 ਵੋਟਾਂ ਅਸੀਂ ਵੱਧ ਲਈਆਂ ਆ ਕਾਂਗਰਸ ਨਾਲੋਂ। ਔਰ ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਨੂੰ 11,846 ਵੋਟਾਂ ਪਈਆਂ, ਜਿਨ੍ਹਾਂ ਨਾਲੋਂ ਭਾਜਪਾ 14,205 ਵੋਟਾਂ ਵੱਧ ਲੈ ਕੇ ਗਈ। ਸੋ ਇਹ ਕੋਈ ਛੋਟੀ ਗੱਲ ਨਹੀਂ ਹੈਗੀ ਕਿ ਇੱਕ ਬਹੁਤ ਛੋਟੀ ਜਿਹੀ ਪਾਰਟੀ ਜਿਹਨੇ ਇਕੱਲੇ ਚੋਣ ਲੜਨ ਦਾ ਫੈਸਲਾ ਕੀਤਾ ਸੀ, ਅੱਜ ਉਹ ਅਕਾਲੀ ਦਲ ਨਾਲੋਂ 14-15 ਹਜ਼ਾਰ ਵੋਟ ਅੱਗੇ ਆ, ਅੱਜ ਉਹ ਕਾਂਗਰਸ ਨਾਲੋਂ 6-7 ਹਜ਼ਾਰ ਵੋਟ, 6500 ਦੇ ਕਰੀਬ ਅੱਗੇ ਹੈਗੀ ਹੈ। ਸੋ ਮੈਂ ਆਪਣੇ ਸਾਰੇ ਵਰਕਰਸ ਨੂੰ, ਆਪਣੇ ਆਪਣੇ ਸਾਥੀਆਂ ਨੂੰ, ਮੈਂ ਆਪਣੇ ਵੋਟਰਸ ਨੂੰ ਇਸ ਗੱਲ ਵਾਸਤੇ ਮੋਟੀਵੇਟ ਕਰਦਾ, ਧੰਨਵਾਦ ਕਰਦਾ ਉਹਨਾਂ ਦਾ ਕਿ ਤੁਹਾਡੀ ਭਾਜਪਾ ਦਾ ਗ੍ਰਾਫ ਦਿਨ ਪਰ ਦਿਨ ਅੱਗੇ ਵਧ ਰਿਹਾ। ਤੁਸੀਂ ਇਸੇ ਤਰੀਕੇ ਦੇ ਨਾਲ ਹੋਰ ਜ਼ਿਆਦਾ ਹੰਭਲਾ ਮਾਰੋ ਤਾਂ ਕਿ ਆਉਣ ਵਾਲੀ ਜਿਹੜੀ ਵਿਧਾਨ ਸਭਾ, ਉਹਦੇ ਵਿੱਚ ਪੰਜਾਬ ਦੇ ਵਿੱਚ ਆਪਾਂ ਭਾਜਪਾ ਦੀ ਸਰਕਾਰ ਬਣਾਉਣੀ ਹੈ। ਔਰ ਇਸ ਗੱਲ ਵਾਸਤੇ ਦੇਸ਼ ਵਾਸੀਆਂ ਨੂੰ ਔਰ ਖਾਸ ਕਰਕੇ ਭਾਜਪਾ ਵਾਲਿਆਂ ਨੂੰ ਬਹੁਤ ਮੁਬਾਰਕਾਂ ਕਿ 1962 ਤੋਂ ਬਾਅਦ, ਪ੍ਰਧਾਨ ਮੰਤਰੀ ਸਾਡੇ ਪੰਡਤ ਜਵਾਹਰ ਲਾਲ ਨਹਿਰੂ ਜੀ ਤੋਂ ਬਾਅਦ ਇਹ ਪਹਿਲਾ ਮੌਕਾ ਆ ਕਿ ਭਾਜਪਾ ਜਿਹੜੀ ਆ ਉਹ ਆਪਣੇ ਦਮ ਦੇ ਉੱਤੇ ਫਿਰ ਤੀਜੀ ਵਾਰੀ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਥੱਲੇ ਭਾਰਤ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ। ਔਰ 10 ਸਾਲ ਜੇ ਕਾਂਗਰਸ ਨੇ ਸਰਕਾਰ ਚਲਾਈ ਸੀ ਤਾਂ ਉਹਦੇ ਤੋਂ ਬਾਅਦ ਉਹਨਾਂ ਦੀਆਂ ਕੇਵਲ ਉਹਨਾਂ ਕੋਲੇ 41 ਸੀਟਾਂ ਆਈਆਂ ਸੀ, ਔਰ ਭਾਜਪਾ ਦੀ 10 ਸਾਲ ਦੀ ਜਿਹੜੀ ਸਰਕਾਰ ਚੱਲੀ ਹੈ, ਉਹਦੇ ਤੋਂ ਬਾਅਦ ਅੱਜ 241 ਸੀਟਾਂ ਭਾਜਪਾ ਨੂੰ ਆਈਆਂ, ਇਕੱਲੇ ਨੂੰ ਨਿਰੋਲ। ਸੋ ਇਹ ਵੱਡੀ ਪ੍ਰਾਪਤੀ ਹੈ। ਮੈਂ ਮੁਬਾਰਕਬਾਦ ਦਿੰਦਾ ਔਰ ਸ਼ੁਭ ਕਾਮਨਾਵਾਂ ਦਿੰਦਾ ਨਵੀਂ ਸਰਕਾਰ ਨੂੰ ਕਿ ਭਾਰਤ ਦੇ ਵਿੱਚ ਜਿਸ ਤਰ੍ਹਾਂ ਅੱਗੇ ਗਰੋਥ ਕੀਤੀ ਆ, ਦੁਨੀਆ ਪੱਧਰ ਦੇ ਉੱਤੇ ਭਾਜਪਾ ਭਾਰਤ ਨੂੰ ਲੈ ਕੇ ਗਈ ਹੈ, ਜਿਹੜੀ ਹੋਰ ਵੀ ਬੁਲੰਦੀਆਂ ਤੇ ਭਾਰਤ ਨੂੰ ਪਹੁੰਚਾਉਣਗੇ ਔਰ ਭਾਰਤ ਨਰਿੰਦਰ ਮੋਦੀ ਜੀ ਦੀ ਭਾਜਪਾ ਦੀ ਰਹਿਨੁਮਾਈ ਥੱਲੇ ਹੋਰ ਬੁਲੰਦੀਆਂ ਛੂਹੇਗਾ ਔਰ ਭਾਰਤ ਦੁਨੀਆ ਦੇ ਪੱਧਰ ਦੇ ਉੱਤੇ ਆਪਣਾ ਨਾਮ ਬਣਾਏਗਾ।
ਡਾਕਟਰ ਸਾਹਿਬ, ਤੁਸੀਂ ਵੇਵਸ ਦੀ ਗੱਲ ਕੀਤੀ ਆ।
ਜੀ।
ਵਿਕਾਸ ਕਹਿ ਕੇ ਆਪਾਂ ਵੋਟਾਂ ਮੰਗੀਆਂ, ਉਹਨਾਂ ਦਾ ਵਿਕਾਸ ਵੀ ਨਹੀਂ ਕੋਈ ਕੀਤਾ ਤੇ ਉਧਰ ਨੂੰ ਲੋਕਾਂ ਦਾ ਕਿਉਂ ਰੁਝਾਨ ਗਿਆ? ਦੁਖੀ ਸੀ ਤਾਂ?
ਦੇਖੋ, ਇਹ ਲੋਕਾਂ ਦਾ ਮੈਂਡੇਟ ਆ, ਸਿਰ ਮੱਥੇ ਤੇ ਕਬੂਲ ਆ। ਇਸੇ ਤਰ੍ਹਾਂ ਹੀ ਦੀ ਵੇਵ ਜਿਹੜੀ ਆ ਉਹ 2022 ਦੇ ਵਿੱਚ ਬਣੀ ਸੀ, ਤਾਂ ਉਹ ਵੀ ਉਹਨਾਂ ਨੇ ਕਿਹੜਾ ਕੋਈ ਕੰਮ ਜਾਂ ਵਿਕਾਸ ਕੀਤਾ ਸੀ ਜਿਹੜੇ 92 ਸੀਟਾਂ ਲੈ ਗਏ ਸੀ। ਬਹੁਤ ਸਾਰਿਆਂ ਨੂੰ ਤਾਂ ਅਜੇ ਵੀ ਲੋਕ MLAs ਦੇ ਦੂਰ ਪਾਰ ਵਾਲਿਆਂ ਦੇ ਨਾਮ ਵੀ ਨਹੀਂ ਜਾਣਦੇ ਔਰ ਆਪਣੇ ਹਲਕੇ ਤੋਂ ਜਿੱਤੇ ਹੋਏ ਜਿਹੜੇ MLA ਸੀਗੇ, ਬਹੁਤ ਲੋਕ ਤਾਂ ਆਪਣੇ ਆਪਣੇ ਹਲਕੇ ਦੇ MLAs ਨੂੰ ਵੀ ਜਾਣਦੇ ਨਹੀਂ ਸੀ। ਬਸ ਇੱਕ ਵੇਵ ਬਣ ਗਈ ਤਾਂ ਉਹਦੇ ਤੇ ਹੋ ਗਏ। ਇਹ ਅਸਰ ਪੰਜਾਬ ਦੇ ਵਿੱਚ ਪਹਿਲਾਂ ਵੀ ਦੇਖਣ ਨੂੰ ਮਿਲਿਆ, ਇਸ ਵਾਰ ਵੀ ਹੋਇਆ ਔਰ ਇਹ ਅਸਰ ਸ਼ਾਇਦ 1989 ਦੀ ਗੱਲ ਹੈ, ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਖੜ੍ਹੇ ਸੀ ਤੇ ਉਦੋਂ ਵੀ ਸਾਡੇ ਸਤਿਕਾਰਯੋਗ ਜਿਹੜੇ MP ਸਾਹਿਬ ਬਣੇ ਨੇ, ਇਹਨਾਂ ਦੇ ਮਾਤਾ ਜੀ ਸ਼੍ਰੀ ਵਿਮਲ ਖਾਲਸਾ ਜੀ ਔਰ ਇਹਨਾਂ ਦੇ ਦਾਦਾ ਜੀ ਸਰਦਾਰ ਸੁੱਚਾ ਸਿੰਘ ਮਲੋਆ ਜੀ, ਉਹ ਵੀ ਉਦੋਂ MP ਬਣੇ ਸੀਗੇ। ਸੋ ਇਹ ਹਵਾ ਆ, ਕਦੇ ਕਦੇ ਵਗਦੀ ਆ ਔਰ ਪੰਜਾਬੀ ਜ਼ਿਆਦਾ ਦਿਲ ਤੋਂ ਸੋਚਦੇ ਆ ਔਰ ਉਹ ਹਵਾ ਨੂੰ ਐਕਸੈਪਟ ਕਰਦੇ ਆ। ਦੇਖੋ, ਭਾਜਪਾ ਤੋਂ ਜੇ ਅੱਕੇ ਹੁੰਦੇ ਲੋਕ ਤਾਂ ਫਿਰ ਭਾਜਪਾ 10 ਸਾਲਾਂ ਦੇ ਰਾਜ ਤੋਂ ਬਾਅਦ ਇੰਨੀ ਐਂਟੀ ਇਨਕੰਬੈਂਸੀ ਹੋ ਜਾਂਦੀ, ਲੋਕਾਂ ਨੂੰ ਬਹੁਤ ਕਮੀਆਂ ਲੱਭਣ ਲੱਗ ਪੈਂਦੀਆਂ, ਪਰ ਉਹਦੇ ਬਾਵਜੂਦ ਵੀ ਭਾਜਪਾ 241 ਸੀਟਾਂ ਇਕੱਲੀ ਲੈ ਕੇ ਗਈ ਹੈ, ਜਦ ਕਿ ਆਪਣੇ ਸਹਿਯੋਗੀਆਂ ਦੇ ਨਾਲ ਰਲ ਕੇ ਉਹ 294 95 ਤੇ ਪਹੁੰਚ ਗਈ ਹੈ। ਸੋ 10 ਸਾਲਾਂ ਦੀ ਕਾਂਗਰਸ ਦੀ ਐਂਟੀ ਇਨਕੰਬੈਂਸੀ 'ਚ ਉਹਨਾਂ ਨੂੰ 41 ਸੀਟਾਂ ਰਹਿ ਗਈਆਂ ਸੀ। ਇਹ 10 ਸਾਲਾਂ ਬਾਅਦ ਵੀ ਜੇ 241 ਇੰਡੀਵਿਜੂਅਲ ਭਾਜਪਾ ਲਿਜਾ ਰਹੀ ਹੈ, ਤਾਂ ਇਹਦਾ ਮਤਲਬ ਇਹ ਤਾਂ ਹੈ ਨਹੀਂ ਲੋਕ ਵਿਕਾਸ ਨੂੰ ਨਹੀਂ ਪਛਾਣਦੇ, ਲੋਕ ਕਿਸਾਨ ਨਿਧੀ ਯੋਜਨਾ ਦਾ ਨਹੀਂ ਲੋਕਾਂ ਨੂੰ ਪਤਾ, ਲੋਕਾਂ ਨੂੰ ਆਯੁਸ਼ਮਾਨ ਕਾਰਡ ਦਾ ਨਹੀਂ ਪਤਾ। ਉਹ ਸਾਰੇ ਕਾਸੇ ਦਾ ਪਤਾ ਆ ਉਹ ਭਾਜਪਾ ਨੂੰ। ਜੇ ਮੈਂ ਤੁਹਾਨੂੰ ਅੰਕੜੇ ਦੱਸੇ ਆ, ਅੱਜ ਕਾਂਗਰਸ ਨਾਲੋਂ, ਅਕਾਲੀ ਦਲ ਨਾਲੋਂ ਤੇ ਅਸੀਂ ਵੱਧ, ਇੰਨੇ ਇੰਨੀਆਂ ਵੱਧ ਵੋਟਾਂ ਲੈ ਕੇ ਗਈ ਆ ਭਾਜਪਾ, ਤੇ ਜੇ ਅਸੀਂ ਆਮ ਆਦਮੀ ਪਾਰਟੀ ਦੇ ਬਿਲਕੁਲ ਬਰਾਬਰ ਆ ਕੇ ਖੜ੍ਹ ਗਏ ਆ 400-500 ਦੇ ਵੋਟਾਂ ਦੇ ਫਰਕ ਨਾਲ, ਜਿਹੜੀ ਸੱਤਾਧਾਰੀ ਪਾਰਟੀ ਉਹਨਾਂ ਦਾ ਤਾਂ ਹਮੇਸ਼ਾ ਅਪਰ ਹੈਂਡ ਹੁੰਦਾ, ਤਾਂ ਫਿਰ ਇਹ ਕਿਤੇ ਨਾ ਕਿਤੇ ਤਾਂ ਇਹ ਲੋਕਾਂ ਨੇ ਭਾਜਪਾ ਦੇ ਕੰਮ ਨੂੰ, ਭਾਜਪਾ ਦੀਆਂ ਨੀਤੀਆਂ ਨੂੰ ਪਛਾਣਿਆ ਵੀ ਆ ਔਰ ਉਹਨੂੰ ਵੋਟ ਵੀ ਪਾਈ ਆ। ਹਾਂ, ਪਿੰਡਾਂ ਦੇ ਵਿੱਚੋਂ ਇਹ ਰੁਝਾਨ ਜਿਹੜਾ ਤੁਸੀਂ ਜਿਸ ਵੇਵ ਦੀ ਗੱਲ ਕੀਤੀ ਉਹ ਚੱਲੀ ਆ, ਉਹਨੂੰ ਐਕਸੈਪਟ ਕਰਦੇ ਹਾਂ ਅਸੀਂ। ਪਹਿਲਾਂ ਜਿਹੜੀ ਦੋ ਵਾਰੀ ਕੋਈ ਗੱਲ ਕਰ ਗਿਆ ਕਿ ਲੋਕਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਸਾਡੀ ਭਾਜਪਾ ਦੀਆਂ ਨੀਤੀਆਂ ਪਸੰਦ ਆਈਆਂ, ਲੋਕਾਂ ਨੇ ਤੀਜੀ ਵਾਰੀ ਫੇਰ ਵੱਡਾ ਮੈਂਡੇਟ ਦਿੱਤਾ।
ਸਰਕਾਰ ਬਣਾਈ ਹੈਗੀ ਆ। ਸੋ ਮੈਂ ਲੋਕਾਂ ਦਾ ਤਾਂ ਧੰਨਵਾਦ ਹੀ ਕਰਦਾ ਔਰ ਮੈਂ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਭਾਜਪਾ ਹਮੇਸ਼ਾ ਭਾਰਤ ਨੂੰ ਅੱਗੇ ਲਿਜਾਣ ਵਾਸਤੇ ਕੰਮ ਕੀਤਾ ਹੈਗਾ ਔਰ ਕੰਮ ਕਰੂਗੀ। ਔਰ ਮੈਂ ਮੋਦੀ ਜੀ ਤੋਂ ਆਸ ਉਮੀਦ ਕਰਦਾ ਔਰ ਮੈਂ ਅਰਦਾਸ ਵੀ ਕਰਦਾ ਕਿ ਜਿਹੜੀ ਨਵੀਂ ਸਰਕਾਰ ਬਣੀ ਹੈ, ਉਹ ਦੇਸ਼ ਨੂੰ ਬੁਲੰਦੀਆਂ ਤੇ ਲੈ ਕੇ ਜਾਵੇ, ਹਰ ਦੇਸ਼ ਵਾਸੀ ਦੀ ਸਹੂਲਤ ਦਾ ਖਿਆਲ ਰੱਖੇ। ਜਦੋਂ ਆਪਾਂ ਸਮੀਖਿਆ ਕਰਦੇ ਹਾਂ ਤਾਂ ਬਹੁਤ ਸਾਰੀਆਂ ਨਿਕਲਦੀਆਂ ਨੇ। ਕੱਲ੍ਹ ਮੈਂ ਫਰੀਦਕੋਟ ਜਾ ਕੇ ਮਿਲ ਕੇ ਵੀ ਆਇਆ ਕੁਝ ਲੋਕਾਂ ਨੂੰ, ਪ੍ਰੈਸ ਕਾਨਫਰੰਸ ਵੀ ਉੱਥੇ ਕੀਤੀ ਆ। ਸੰਗਠਨ ਮੰਤਰੀ ਜੀ ਨਾਲ ਸਾਡਿਆਂ ਨਾਲ ਗੱਲ ਹੋਈ ਆ। ਅਸੀਂ 2-3 ਦਿਨਾਂ ਬਾਅਦ ਉੱਥੇ ਵੀ ਅਸੀਂ ਜਿਹੜੀ ਫਰੀਦਕੋਟ ਲੋਕ ਸਭਾ ਕੰਸਟੀਚੁਐਂਸੀ, ਉਹਦੀ ਵੀ ਸਮੀਖਿਆ ਕਰਾਂਗੇ। ਇਹ ਕਮੀਆਂ ਤਾਂ ਹਮੇਸ਼ਾ ਰਹਿੰਦੀਆਂ ਹੀ ਆ। ਜਦੋਂ ਜਦੋਂ ਕੋਈ ਜਿੱਤ ਜਾਂਦਾ ਤਾਂ ਉਹ ਕਮੀਆਂ ਦੱਬੀਆਂ ਜਾਂਦੀਆਂ, ਤਾਂ ਜਦੋਂ ਉਹ ਸਫਲਤਾ ਨਹੀਂ ਮਿਲਦੀ ਤਾਂ ਫਿਰ ਉਹ ਕਮੀਆਂ ਨੂੰ ਉਜਾਗਰ ਵੀ ਹੋ ਜਾਂਦੀਆਂ ਔਰ ਉਹ ਵੀ ਚੀਜ਼ਾਂ ਉਜਾਗਰ ਹੋ ਜਾਂਦੀਆਂ ਜਿਹੜੀਆਂ ਤੁਸੀਂ ਪੋਜ਼ੀਟਿਵ ਕਰਨ ਵਾਸਤੇ ਕੀਤੀਆਂ ਹੁੰਦੀਆਂ। ਫਿਰ ਉਹਨਾਂ ਦੇ ਉੱਤੇ ਸਮੀਖਿਆ ਕਰਨੀ, ਉਹਨਾਂ ਦੇ ਉੱਤੇ ਵਿਚਾਰ ਕਰਨਾ ਜ਼ਰੂਰੀ ਹੁੰਦਾ ਤਾਂ ਕਿ ਅੱਗੇ ਤੋਂ ਉਹ ਕਮੀਆਂ ਨੂੰ ਦੂਰ ਕੀਤਾ ਜਾ ਸਕੇ ਅਤੇ ਉਹਨਾਂ ਤੋਂ ਨਿਜਾਤ ਪਾਈ ਜਾ ਸਕੇ। ਬੈਠਾਂਗੇ, ਰਲ ਕੇ ਕਰਾਂਗੇ। ਔਰ ਮੈਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਮਲਾਲ ਜ਼ਰੂਰ ਹੈਗਾ ਕਿ ਮੈਂ 9 ਲੋਕ ਸਭਾ ਦੇ ਜਿਹੜੇ ਹਲਕੇ ਹੈਗੇ ਆ, ਉਹਨਾਂ ਦਾ ਇੰਚਾਰਜ ਹੋਣ ਕਰਕੇ ਮੈਂ ਮੋਗੇ 'ਚ ਜ਼ਿਆਦਾ ਧਿਆਨ ਨਹੀਂ ਦੇ ਸਕਿਆ। ਮੈਂ ਬਾਕੀਆਂ ਦੇ ਉੱਤੇ ਛੱਡਿਆ ਸੀ ਔਰ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਹੋਰ ਵੱਧ ਇੱਥੇ ਧਿਆਨ ਦਿੱਤਾ ਜਾਂਦਾ। ਜਿੱਦਾਂ ਮੈਂ ਮਹਿਸੂਸ ਕੀਤਾ, ਸ਼ਹਿਰ 'ਚ ਕਈ ਥਾਵਾਂ 'ਤੇ ਬੂਥਾਂ ਦੀ ਕਮੀ ਰਹੀ ਆ। ਬੂਥ 11-11 ਵਜੇ ਲੱਗੇ ਆ, ਜਦਕਿ ਅਸੀਂ ਲੋਕਾਂ ਨੂੰ ਅਪੀਲ ਕਰਦੇ ਸੀ ਤੜਕੇ ਜਾ ਕੇ ਵੋਟ ਪਾਓ। ਉਹ ਜੇ ਕਿਤੇ ਕਮੀਆਂ ਉਹ ਹੈਗੀਆਂ, ਉਹਦੇ 'ਤੇ ਵਿਚਾਰ ਵੀ ਕਰਾਂਗੇ। ਮੈਨੂੰ ਲੱਗਦਾ ਕਿ ਅਸੀਂ 7-8 ਹਜ਼ਾਰ ਵੋਟ ਹੋਰ ਵਧਾ ਸਕਦੇ ਸੀ ਮੋਗੇ।